ਹਾਂਜੀ, ਕਿੱਦਾਂ ਸਾਰੇ ਲੋਟ ਹੋ? ਤੇ ਅੱਜ ਡਰਾਈਵਰ ਆ ਗਏ। ਹੁਣ ਮਸ਼ੀਨ ਆਪਾਂ ਸਟਾਰਟ ਕਰਨ ਲੱਗੇ ਆ। ਉਹਦੀ ਬੈਟਰੀ ਡਾਊਨ ਹੋ ਗਈ ਤੇ ਫਿਰ ਮਹਿੰਦਰੇ ਤੋਂ ਬੈਟਰੀ ਲਾਹ ਕੇ ਤਾਰਾਂ ਨਾਲ ਫਿਰ ਕਰਾਂਗੇ ਸਟਾਰਟ। ਫਿਰ ਮਿਲਦੇ ਆ ਤਾਰਾਂ ਤੂਰਾਂ ਲਾ ਕੇ। ਬੈਟਰੀ ਤਾਂ ਧਰਤੀ, ਹੁਣ ਸਟਾਰਟ ਕਰਕੇ ਦੇਖਦੇ ਆ। ਪਈ ਪਈ ਬੈਟਰੀ ਆ ਸੌਂ ਗਈ ਨੀਲੀ ਤਾਂ। ਤੇ ਹੁਣ ਪੰਪ ਤਾਂ ਮਾਰਤਾ ਸੀ, ਫਿਰ ਹੁਣ ਸੈਲਫ ਮਾਰ ਕੇ ਦੇਖਦੇ ਹਾਂ। ਪਹਿਲੀ ਵਾਰੀ ਚ ਤਾਂ ਚੱਕੀ ਨਹੀਂ। ਓਹੋ।
ਖੜ ਜਾ, ਖੜ ਜਾ।
ਥੋੜੀ ਹੋਰ ਘੁਮਾਈ ਆ।
ਦੱਬ ਕੇ ਰੱਖੀ ਮਾਰ ਕੇ, ਫੇਰ ਛੱਡ ਦੀਂ ਦੱਬ ਕੇ। ਫੇਰ ਸਟਾਰਟ ਹੋ ਗਈ, ਛੱਡ ਦੀਂ।
ਹਾਂ, ਕੋਈ ਕਰੰਟ ਨਹੀਂ।
ਦੱਬ ਲਾ। ਛੱਡ ਦੇ।
ਤਾਂ ਛੱਡ ਛੱਡ ਦੱਬੀ ਜਾ ਇੰਜਨ।
ਚੱਲ ਦੱਬ।
ਵਾਹਿਗੁਰੂ। ਡੀਜ਼ਲ ਤਾਂ ਹੈਗਾ। ਹੋ ਗਈ, ਹੋ ਗਈ, ਹੋ ਗਈ, ਹੋ ਗਈ। ਹੋ ਗਈ, ਹੋ ਗਈ। ਚਲੋ, ਮਸ਼ੀਨ ਤਾਂ ਸਟਾਰਟ ਹੋ ਗਈ। ਚਲੋ। ਫਿਰ ਹੁਣ ਇਹਨੂੰ ਬਾਹਰ ਕੱਢਦੇ ਆ। ਗੁਟਕਾ ਕੱਢ ਕੇ ਤਾਂ ਕੱਢਦੇ। ਚਲੋ, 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 ਚਲੋ। ਚਲੋ, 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 ਚਲੋ। ਚਲੋ, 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 ਚਲੋ। ਇਹਨੂੰ ਹੁਣ ਦਰਵਾਜ਼ੇ ਬਾਹਰ ਕਰਦਾ। ਮੈਨੂੰ ਲੱਗਦਾ ਕਟਰ ਮਗਰ ਕਰਨਾ ਪਊ। ਖੜ ਜਾ। ਚਲੋ, ਚਲੋ, ਚਲੋ। ਚਲੋ, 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 ਚਲੋ। ਹੁਣ ਆਪਾਂ ਮੋੜਦੇ ਹਾਂ। ਚਲੋ ਫਿਰ ਲੈ ਕੇ ਚੱਲਦੇ ਹਾਂ ਇਹਨੂੰ ਉੱਥੇ। ਚਲੋ ਫਿਰ ਨਾਲ ਦੀ ਨਾਲ ਦੇਖਦੇ ਹਾਂ ਕਿੰਨੇ ਕੁ ਚੂਹੇ ਨਿਕਲਦੇ ਆ।
ਲਾਤੀ। ਟੈਂਕ ਵਾਲਾ ਘੁਮਾਉਣ ਲੱਗ ਗਏ। ਕਿੰਨੀ ਜੀਰੀ ਨਿਕਲੀ ਆ। ਆਪਾਂ ਨੇ ਝਾੜੀ ਨਹੀਂ ਐਤਕੀਂ।
ਤੁਸੀਂ ਨਹੀਂ ਝਾੜੇ ਉਹ ਨਾ ਕਰ।
ਅਸੀਂ ਕਿਵੇਂ ਝਾੜਦੇ?
ਕਿਹਾ ਤਾਂ ਹੈਗਾ ਵੀ ਝਾੜੋ।
ਆਹੋ, ਘੁਮਾਉਣੇ ਆ। ਕੁੱਤੇ ਵੀ ਬੈਠੇ ਨੇ, ਕੁੱਤਿਆਂ ਨੂੰ ਕਮਲੇ ਕਰਨਗੇ ਚੂਹੇ। ਦੇਖਦੇ ਕਿੰਨੇ ਕੁ ਨਿਕਲਦੇ ਆ। ਢੱਕਣ ਖੋਲਦੇ ਆ ਹੁਣ। ਇਹ ਚੋਂ ਵੀ ਦੇਖ ਲਓ ਕਿੰਨੀ ਜੀਰੀ ਨਿਕਲਦੀ ਆ। ਹਿਸਾਬ ਲਾ ਲਓ, ਚੂਹੇ ਦੀਆਂ ਪਿੱਠਾਂ ਕਿੰਨੀਆਂ ਨਿਕਲੀਆਂ ਨੇ। ਚਲੋ।
ਤੇਰਾ ਕੁਛ ਹੈ ਤਾਂ ਨਹੀਂ ਬੈਠਾ ਬੁੱਟਾ ਚ ਪਿਆ। ਮਗਰ ਦੇਖੀ, ਪੂਛ ਦੇ ਵਿੱਚ ਤਾਂ ਨਹੀਂ ਕੁਛ, ਵਿੱਚ ਸੀਪਾਂ ਦੇ।
ਉਹ ਨਿਕਲ ਗਿਆ ਇੱਕ। ਨਹੀਂ ਨਹੀਂ, ਪਰਛਾਵਾਂ ਹੀ ਸੀ। ਇੱਕ ਅੱਧਾ ਤਾਂ ਨਿਕਲੇ।
ਭੱਜ ਗਏ।
ਭੱਜ ਗਏ ਲੱਗਦਾ, ਪਤਾ ਲੱਗ ਗਿਆ ਵੀ ਕੱਢਣੀ ਆ ਮਸ਼ੀਨ। ਦੋ ਤਿੰਨ ਤਾਂ ਆਪਾਂ ਸਟੋਰ 'ਚ ਹੀ, ਪੰਜ ਕੁ ਸਟੋਰ 'ਚ ਹੀ ਕੱਢੇ ਆਏ। ਚਾਚੂ ਵੀ ਆ ਗਏ। ਦਰਦ ਬਹੁਤ ਹੈ। ਨੇਰੀ ਠਾਤੀ। ਕੋਈ ਚੂਹਾ ਨਿਕਲੂ, ਨਿਕਲ ਜਾ ਇੱਕ ਅੱਧਾ। ਮੋਏ ਮੋਏ ਹੋ ਗਿਆ, ਕੋਈ ਚੂਹਾ ਹੀ ਨਹੀਂ ਨਿਕਲਿਆ, ਭੱਜ ਗਏ। ਲਾ ਦੋ ਫਿਰ ਢੱਕਣ, ਬਸ ਝਾੜ ਝੂੜ ਕੇ। ਬਸ ਫਿਰ ਇਹਨਾਂ ਨੂੰ ਝਾੜ ਕੇ, ਕਿਵੇਂ ਜੀਰੀ ਜੰਮੀ ਪਈ ਆ। ਬਸ ਝਾੜ ਕੇ ਫਿਰ ਲਾਉਣੇ ਆ। ਖਾਸਾ ਮਸ਼ੀਨ ਲੈ ਕੇ ਚੱਲਦੇ ਆ। ਮੈਂ ਤਾਂ ਉੱਤੇ ਚੜ ਗਿਆ ਸੀ, ਚੂਹਾ ਕੋਈ ਨਿਕਲਿਆ ਹੀ ਨਹੀਂ, ਮੋਏ ਮੋਏ ਹੋ ਗਿਆ।
ਆਉਂਦਾ ਤਾਂ ਨਹੀਂ ਮਗਰ ਬਸ।
ਵਾੜਦੇ ਆ ਅੰਦਰ ਨੂੰ। ਕੁਛ ਨਹੀਂ ਆਉਂਦਾ ਮਗਰ। ਆ ਹੈਗਾ ਕੁਛ? ਨਹੀਂ ਨਹੀਂ। ਗੇਟਾਂ ਦੇ ਅੰਦਰ ਵਾੜਦੇ ਆ ਹੌਲੀ। ਚਲੋ ਚਲੋ। ਨੰਗੀ ਨੰਗੀ ਬਾਹਲੇ ਨੇ ਘੁਮਾ, ਪੂਛ ਨਾ ਲੱਗੇ ਮਗਰ। ਚਲੋ ਚਲੋ। ਨੰਗੀ ਨੰਗੀ। ਸਿੱਧੀ ਖੜਾਉਣੀ ਆ। ਹੁਣ ਫਿਰ ਫੀਡਰ ਲਾਉਣੇ ਆ ਕਟਰ 'ਚ, ਫਿਰ ਇਹਨੂੰ ਮਸ਼ੀਨ ਨੂੰ ਸਾਰਾ ਖੋਲ ਖਾਲ ਕੇ ਫਿਰ ਧੋਵਾਂਗੇ। ਥੱਲੇ ਵੀ ਦਾਣੇ ਦਾਣੇ ਹੋ ਗਏ।
ਪਾਤੀ ਇੱਧਰ। ਆ ਜੈਕ ਛੱਡ ਦੋ, ਜੈਕ ਕੱਢ ਦੋ। ਹੁਣ ਤਾਂ ਅੰਦਰ ਨੂੰ ਕਰਦੇ ਆ, ਬਾਅਦ ਚ ਇੱਥੇ ਖੋਲ ਦਾਂਗੇ।
ਯਾਰ ਜਿੰਨੇ ਕਹੋਗੇ ਓਨੇ ਕੁ ਰੱਖ ਲਾ।
ਨਾ ਨਾ, ਜਾਂਦੇ ਆ।
ਛੱਡਾ। ਗੁੱਲੀਆਂ ਗਾਲੀਆਂ ਤਾਂ ਫੀਡਰ ਵਾਲੀਆਂ ਕੱਢਤੀਆਂ, ਬੈਕ ਕਰਤੀ। ਖਾਸਾ ਦਬ ਗਿਆ ਟਾਇਰ, ਭਾਰੀ ਬਹੁਤ ਆ ਨਾ ਇਹ। ਅੰਦਰੋਂ ਵੀ ਭਰੀ ਪਈ ਆ। ਆਹ ਵੀ ਉਰਾ ਚਾਚਾ ਵੇ।
ਨਾ ਨਾ, ਬਸ ਮੈਂ ਹਾਲੇ।
ਬਾਅਦ ਚ ਕਰ ਦਿਓ ਹਜੇ। ਇੱਥੋਂ ਤਾਂ ਆਪਾਂ ਨੇ ਮੋਟੀ ਮੋਟੀ ਜਿਹੀ ਆਹ ਚੱਕਦੇ ਸੀ ਉਹ ਜੀਰੀ ਦੇ ਦਾਣੇ ਜੇ। ਕਰ ਦੋ, ਕਰ ਦੋ।
ਬਸ ਫਿਰ ਸਾਫ ਨਹੀਂ ਨਿਕਲ ਬਹੁਤ।
ਆਪਾਂ ਥ੍ਰੈਸ਼ਰ ਬਦਲਾਂਗੇ। ਆ ਇਹਦੀ ਇੱਕ ਆ ਗੁੰਮ ਗਈ ਨਾ, ਆ ਕਹਾਂਗੇ। ਵਧੀਆ ਪਿਆ ਇਹ ਵੀ। ਚਲੋ ਬਾਦਲ ਦੇ ਥ੍ਰੈਸ਼ਰ ਮਿਲਦੇ ਤੁਹਾਨੂੰ। ਤੇ ਚਾਚੂ ਹੁਣੀ ਤਾਂ ਮਸ਼ੀਨ ਦਾ ਥ੍ਰੈਸ਼ਰ ਖੋਲਣ ਲੱਗੇ ਹੋਏ ਸੀ। ਮੈਂ ਇੱਧਰ ਸਪਰੇਅ ਲਿਆਤੀ ਕਾਲੇ ਰੰਗ ਵਾਲੀ, ਹੁਣ ਆਹ ਐਂਗਲ ਤੇ ਮਾਰਦਾ। ਤੇ ਅਖਬਾਰ ਲਾਉਣ ਦੀ ਲੋੜ ਤਾਂ ਪੈਣੀ ਨਹੀਂ, ਕਿਉਂਕਿ ਉੱਤੇ ਵੀ ਕਾਲਾ ਹੀ ਆ। ਚਲੋ ਫਿਰ ਮਿਲਦੇ ਤੁਹਾਨੂੰ ਥੋੜਾ ਰੰਗ ਕਰਕੇ। ਹਾਂਜੀ, ਆਪਾਂ ਨੇ ਆਹ ਰੰਗ ਜਿਹਾ ਕਰਤਾ ਇੰਨਾ ਕੁ, ਹਜੇ ਆ ਥੋੜਾ ਜਿਹਾ ਰਹਿੰਦਾ ਗਾ। ਇਹ ਵੀ ਕਰਦਾ, ਚੜ੍ਹਦੀ ਆ ਇਹ ਸਪਰੇਅ ਜੀ ਥੋੜੀ। ਉੱਧਰ ਵੀ ਕਰਤਾ, ਉੱਧਰਲੇ ਸਾਈਡ ਕਰਨ ਵਾਲਾ। ਉੱਧਰ
ਬੱਲੀਏ।
ਗੁਰੂ ਵਾਲੇ ਬਣੀ। ਆ ਥ੍ਰੈਸ਼ਰ ਵੀ ਖੋਲਣ ਲੱਗ ਗਏ ਬਸ। ਇਹ ਵੀ ਖੁੱਲ੍ਹਾ ਲੋ, ਪੱਤੀਆਂ ਪੁੱਤੀਆਂ ਨੂੰ ਮੂਹਰਲੇ ਖੋਲਤੀਆਂ। ਆਹ ਤੇ ਬਸ ਹੁਣ ਅੰਦਰਲੇ ਨਟ ਖੋਲਦੇ ਨੇ।
ਪੱਟ ਦਨੇ ਹੁਣ ਗੱਲ ਕੀ ਆ ਕਿ ਵੀ ਚੱਕ ਦਨੇ ਫਟੇ ਆਪਾਂ।
ਖੋਲ ਦੋ, ਖੋਲ ਦੋ, ਚੱਕ ਦੋ, ਚੱਕ ਦੋ।
ਇਹ ਵੀ ਲੱਗਣਾ ਨੀਣਾ ਤੇ ਕਰ ਦੇਣੀ ਖਾਲੀ ਆਪਾਂ।
ਗੁਰੂ ਵਾਲੇ ਬਣੀਏ ਵੀਰ ਜੀ। ਹਾਂਜੀ, ਆਪਾਂ ਨੇ ਆਹ ਐਂਗਲਾਂ ਤੇ ਸਾਰੀਆਂ ਤੇ ਦੋਹਾਂ ਪਾਸੇ ਰੰਗ ਮਾਰਤਾ, ਵਧੀਆ ਲੱਗਦੀਆਂ ਨੇ ਹੁਣ। ਤੇ ਹੋਰ
ਕੱਢ ਦਾਂਗੇ ਥ੍ਰੈਸ਼ਰ, ਤੂੰ ਖੜ ਸਹੀ ਤੂੰ।
ਗੁਰੂ ਵਾਲਾ ਬਣੀਏ ਵੀਰ ਜੀ। ਜੀ ਇੱਧਰ ਆਪਾਂ ਟਾਇਰ ਖੋਲਾਂਗੇ ਹੁਣ, ਜੈਕ ਜੁੱਕ ਲਾਤਾ। ਇੱਧਰ ਥ੍ਰੈਸ਼ਰ ਵੀ ਨਾਲ ਦੀ ਨਾਲ ਹੀ ਨਿਕਲਦਾ। ਇੱਧਰ ਹੁਣ ਆਪਾਂ ਬੈਲਟ ਲਾਉਣ ਲੱਗੇ ਹਾਂ ਥ੍ਰੈਸ਼ਰ ਵਾਲੀ।
ਐ ਐਂ ਦੇਣਾ ਕਿਹੜਾ?
ਹਾਂ।
ਚਲੋ ਚਲੋ, ਲੈ ਗਈ, ਲੈ ਗਈ ਇਹ।
ਚੱਲ।
ਇੱਧਰ ਆਪਣਾ ਟਾਇਰ ਵੀ ਲਾਤਾ। ਅੱਛਾ, ਜੈਕ ਤੇ ਹੀ ਖੜੀ ਆ ਮਸ਼ੀਨ ਸਾਰੀ। ਹੁਣ ਕੱਢਦੇ ਥ੍ਰੈਸ਼ਰ, ਚਲੋ।
ਜਵਾਕ ਬਿਮਾਰ ਕਰ ਰੱਖਿਆ ਇਹਨੇ ਸੌਂਹ ਖਾ ਖਾ ਕੇ।
ਮੈਂ ਬਿਮਾਰ ਕੀਤਾ ਹੈ? ਮੈਂ 9 ਮਹੀਨੇ ਮੈਂ ਢਿੱਡ 'ਚ ਰੱਖਿਆ।
ਇੱਧਰੋਂ ਆਪਾਂ ਦੁਬਾਰੇ ਟਾਇਰ ਫਿੱਟ ਕਰਨ ਲੱਗ ਗਏ। ਇੱਧਰ ਇਹ ਤਾਂ ਕੱਢਤਾ ਆਪਾਂ ਨੇ।
ਬਸ।
ਚਲੋ ਜੀ, ਇਹਦਾ ਸੌਖਾ ਹੀ ਸੀ।
ਹਾਂ
ਆ ਫਿਰ ਹੁਣ ਥ੍ਰੈਸ਼ਰ ਕੱਢਣਾ ਹੈਗਾ ਨਾ।
ਹੁਣ ਕੱਢ ਦਿੰਦੇ ਥ੍ਰੈਸ਼ਰ ਆਪਾਂ, ਮਿੰਟ 5 ਲਾਵਾਂਗੇ।
ਠੀਕ ਆ। ਤੇ ਆਹ ਚੈੱਕ ਕਰੋ ਜੀ, ਸਪੋਰਟ ਦਿੱਤੀ ਹੋਈ ਆਪਾਂ ਨੇ, ਫੀਡਰ ਨਹੀਂ ਜਮੀ ਡਿੱਗਣਾ, ਦੇਖ ਲਓ। ਚਾਹੇ ਕਟਰ ਲਾ ਲਓ, ਫੀਡਰ ਨਹੀਂ ਡਿੱਗੂ, ਪਰ ਇੰਨੀ ਭੈੜੀ ਸਪੋਰਟ ਦਿੱਤੀ ਹੋਈ ਆ, ਦੇਖੀ ਆ। ਤੇ ਚਾਚੂ ਹੁਣੀ ਤਾਂ ਕੂਲਰ ਕੱਸਣ ਲੱਗ ਗਏ। ਉਹਦੇ ਇੱਧਰ ਕੂਲਰ ਤਾਂ ਪਾ ਲਿਆ ਸੀ, ਕੂਲਰ ਨਾਲ ਢੱਕਦੇ ਹੁਣ।
ਰਾਡ ਲੈ ਲਾ।
ਅਸੀਂ ਖੱਡੇ ਤੇ ਵਗ ਗਏ ਸੀਗੇ ਪੱਧਰ ਜਿਹਾ ਕਰਾਉਣ। ਸਾਡੇ ਆਉਂਦੇ ਨੂੰ ਤਾਂ ਚਾਚੂ ਹੁਣਾਂ ਨੇ ਮਸ਼ੀਨ ਦੇ ਥਰੈਸ਼ਰ ਥਰੂਸ਼ਰ ਸਾਰਾ ਕੁਛ ਕਰਤਾ। ਤੇ ਹੁਣ ਮਹਿੰਦਰੇ ਮਗਰ ਪਾਵਾਂਗੇ ਪੰਪ ਸਪਰੇਅ ਵਾਲਾ, ਫਿਰ ਉਹਨੂੰ ਭਰ ਕੇ ਧੋਵਾਂਗੇ ਮਸ਼ੀਨ ਨੂੰ। ਆਪਾਂ ਨੇ ਸਪਰੇਅ ਵਾਲਾ ਪੰਪ ਜਿਹਾ ਤਾਂ ਭਰ ਲਿਆ। ਇਹਨੂੰ ਇੱਥੇ ਬੈਕ ਕਰਕੇ ਸਰਜੂ, ਫਿਰ ਇਹਨੂੰ ਇੱਥੇ ਨੂੰ ਬੈਕ ਕਰਦੇ ਆ, ਫਿਰ ਮਸ਼ੀਨ ਨੂੰ ਲੈ ਕੇ ਜਾਂਦੇ ਆ ਉਹ ਉੱਥੇ ਸੜਕ ਕੋਲੇ ਧੋਵਾਂਗੇ। ਚਲੋ ਫਿਰ ਇਹਨੂੰ ਬੈਕ ਕਰਕੇ ਮਸ਼ੀਨ ਕੱਢਦੇ, ਮਿਲਦੇ ਤੁਹਾਨੂੰ। ਮਸ਼ੀਨ ਤਾਂ ਆਪਾਂ ਨੇ ਇੱਥੇ ਲਿਆਂਦੀ ਸੀ। ਇੱਧਰ ਚੈੱਕ ਕਰੋ, ਪਾਵਰ ਸਟੀਅਰਿੰਗ ਕਰਾਤਾ ਆਪਾਂ ਨੇ ਲੱਗਦਾ। ਪਿੱਛੇ ਹੋਏ ਵਾਲਾ ਪੰਪ ਪਾਇਆ ਹੋਇਆ, ਮੁੜਦਾ ਪਾਵਰ ਸਟੀਅਰਿੰਗ ਵਾਂਗੂ। ਥੋੜਾ ਜਿਹਾ ਉੱਠਦਾ ਵੀ ਆ। ਕਿੱਥੇ ਲਾਉਣਾ ਇਹਨੂੰ? ਇੱਧਰ ਮਸ਼ੀਨ ਨੂੰ ਤਾਂ ਆਪਾਂ ਲੱਗ ਗਏ ਧੋਣ।
ਐਪ ਤਾਂ ਕੱਢੀ ਨਹੀਂ।
ਮਿਲਦੇ ਆ ਧੋ ਕੇ। ਓਕੇ। ਪਾਸਾ ਪਲਟਾਂਗੇ ਮਸ਼ੀਨ ਦਾ, ਕਿਉਂਕਿ ਉਹ ਇਧਰੋਂ ਨਿੰਗਦਾ ਨਹੀਂ, ਉਧਰ ਪਾਈਪਾਂ ਬਹੁਤ ਨੇ ਨਾ। ਇੰਜਨ ਕੋਲੋਂ ਇੱਧਰੋਂ ਪਾਣੀ ਨਹੀਂ ਆਉਂਦਾ। ਪਾਸਾ ਪਲਟਾਂਗੇ। ਹਾਂਜੀ, ਮਸ਼ੀਨ ਨੂੰ ਤਾਂ ਆਪਾਂ ਨੇ ਪਾਸਾ ਘੁਮਾ ਕੇ ਲਾਤਾ ਸੀ। ਮਸ਼ੀਨ ਦਾ ਇੰਜਨ ਉਂਜਣ ਜਿਹਾ ਤਾਂ ਧੋਤਾ ਗਿਆ ਤੇ ਆਪਣੀ ਆਹ ਸਪਰੇਅ ਪੰਪ ਵਾਲੀ ਟੈਂਕੀ ਵੀ ਖਾਲੀ ਹੋ ਗਈ ਸੀ, ਫਿਰ ਇੱਥੇ ਲਿਆਂਦਾ। ਇੱਥੇ ਨਾਲ ਦੀ ਨਾਲ ਹੀ ਭਰੀ ਜਾਂਦੇ ਆ, ਨਾਲ ਦੀ ਨਾਲ ਹੀ ਧੋਈ ਜਾਂਦੇ ਆ। ਹੁਣ ਇੰਜਨ ਦਾ ਧੋਤਾ ਹੀ, ਬਸ ਹੁਣ ਇਹਨੂੰ ਥੱਲੋਂ ਅੰਦਰੋਂ ਸਾਫ਼ ਕਰਦੇ ਆ, ਫੇਰ ਮਾਰਾਂਗੇ ਆਹਾ, ਝੱਗ ਝੱਗ ਗਾਇਬ ਹੋ ਗਈ, ਉੱਡ ਗਈ ਭਾਈ ਝੱਗ। ਸਰਫ ਸਰਫ ਪਾ ਕੇ ਲਿਆਂਦਾ ਸੀ, ਹੁਣ ਧੋਵਾਂਗੇ ਅੰਦਰੋਂ। ਇਹ ਬਾਅਦ ਸਰਫ ਮਾਰਾਂਗੇ, ਸਰਫ ਮਾਰ ਕੇ ਫਿਰ ਸਮਾਰ ਕੇ ਫੇਰ ਧੋਵਾਂਗੇ, ਇੱਕ ਵਾਰੀ ਪਾਣੀ ਮਾਰਾਂਗੇ, ਫਿਰ ਇਹ ਬਾਅਦ ਅੰਦਰ ਲਾ ਦਾਂਗੇ। ਚਲੋ ਮਿਲਦੇ ਹਾਂ ਬਾਅਦ ਚ, ਓਕੇ। ਹਾਂਜੀ, ਆਪਾਂ ਨੇ ਸ਼ੈਂਪੂ ਸ਼ੈਂਪੂ ਕਹਿ ਕੇ ਮੈਂ ਸਰਫ ਸਰਫ ਲਗਾ ਕੇ ਮਸ਼ੀਨ ਧੋਤੀ ਸੀ। ਚਾਚੂ ਕਹਿੰਦੇ ਮੋਟਰਸਾਈਕਲ ਵੀ ਧੋ ਦਿੰਦੇ ਆ, ਦੋਹੀ ਮੋਟਰਸਾਈਕਲ ਆਪਾਂ ਫਿਰ ਧੋਤੇ। ਤੇ ਫਿਰ ਮਿਲਦੇ ਆ ਮੋਟਰਸਾਈਕਲ ਮਸ਼ੀਨ ਅੰਦਰ ਲਾਉਣ ਵੇਲੇ। ਚਲੋ ਓਕੇ। ਜੀ, ਆਪਾਂ ਨੇ ਸਕੂਟਰੀ ਮਸ਼ੀਨ ਤਾਂ ਧੋਤੀ ਤੇ ਹੁਣ ਪੈਪ ਇਕੱਠੀ ਕਰਦੇ ਆ ਫਿਰ। ਹਾਂਜੀ, ਆਪਾਂ ਨੇ ਪੈਪ ਪੂਪ ਇਕੱਠਾ ਕਰਤਾ ਸੀ, ਬਸ ਮਸ਼ੀਨ ਵੀ ਸੁੱਕਣ ਵਾਲੀ ਆ, ਥੋੜਾ ਟਾਈਮ ਹੋਰ ਧੁੱਪ ਲੱਗ ਲੈਣ ਦਿੰਦੇ ਆ, ਇਹ ਤੋਂ ਬਾਅਦ ਹੁਣ ਅੰਦਰ ਕਰ ਦਾਂਗੇ ਤੇ ਮਿਲਦੇ ਅੰਦਰ ਕਰਨ ਵੇਲੇ, ਓਕੇ। ਹਾਂਜੀ, ਆਪਾਂ ਨੇ ਮਹਿੰਦਰਾ ਤਾਂ ਅੰਦਰ ਲਿਆ ਕੇ ਇੱਥੇ ਲਾਤਾ ਸੀ। ਪਾਪਾ ਹੁਣਾਂ ਨੇ ਮਸ਼ੀਨ ਉਹ ਮੋੜ ਲਿਆਂਦੀ, ਸਰਫ ਵਾਲੀ ਬਾਲਟੀ, ਹਾਂ ਚੱਕ ਲਿਆਉਂਦੇ, ਬਸ ਲਿਆਂਦੀ। ਫਿਰ ਇਹਨੂੰ ਦੁਬਾਰੇ ਉੱਥੇ ਹੀ ਲਾਉਣੇ ਅੰਦਰ। ਅੰਦਰ ਨਹੀਂ ਹਜੇ ਇੱਥੇ ਹੀ ਖੜਾ ਦਾਂਗੇ ਤੇ ਆ ਪਰਾਲੀ ਪਰੂਲੀ ਪਰੇ ਕਰ ਦਾਂਗੇ। ਸਮਾਰ ਕੇ ਪੂਰੀ ਧੋਤੀ, ਚਮਕ ਚਮਕ ਜੇ ਗਈ। ਆ ਗਈ। ਚਲੋ ਚਲੋ ਚਲੋ। ਫਿਰ ਦੁਬਾਰਾ ਆਪਾਂ ਨੇ ਨੀਲੀ ਉਹ ਤੇ ਆਪਾਂ ਨੇ ਬੈੱਡ ਵੀ ਲਾਉਣਾ। 655 ਮਗਰ ਪਾ ਕੇ ਜਾ ਕੇ ਚੱਲਾਂਗੇ ਉਹਨੂੰ। ਫਿਰ ਮਿਲਦੇ ਆ ਤੁਹਾਨੂੰ ਮਸ਼ੀਨ ਲਾ ਲੂ ਕੇ, ਓਕੇ। ਆਪਾਂ ਨੇ ਮਸ਼ੀਨ ਤਾਂ ਇੱਥੇ ਲਿਆ ਕੇ ਖੜਾਤੀ ਤੇ ਮਹਿੰਦਰ ਨੂੰ ਆਪਾਂ ਨੇ ਇੱਥੇ ਵੜਤਾ ਸੀ। ਹੁਣ ਦੇਖਦੇ ਆ ਬੈੱਡ ਕਸਣਾ ਗਾ 655 ਤੇ। ਦੇਖਦੇ ਹਾਂ, ਚਾਚੂ ਨੂੰ ਪੁੱਛਦੇ ਕਸਣਾ ਕਿ ਨਹੀਂ ਕਸਣਾ, ਤੇ ਮਿਲਦੇ ਆ ਫਿਰ ਤੁਹਾਨੂੰ ਬਾਅਦ ਚ, ਓਕੇ। ਆਪਾਂ ਇੱਥੇ ਆ ਗਏ ਸੀ, 655 ਮਗਰ ਪਾਵਾਂਗੇ ਆ ਟਰਾਲੀ। ਇਹ ਤੇ ਪਹਿਲਾਂ ਵੀ ਗੱਟੂ ਲੱਦੇ ਹੋਏ ਸੀ। ਅਰਵਿੰਦਰ ਚਾਚੂ ਕੇ ਘਰੇ ਬੈੱਡ ਪਿਆ, ਫਿਰ ਬੈੱਡ ਵੁੱਡ ਲਾਵਾਂਗੇ ਤੇ ਮਿਲਦੇ ਆ ਫਿਰ, ਓਕੇ। ਹਾਂਜੀ, ਆਪਾਂ ਟਰਾਲੀ ਤਾਂ ਪਾ ਲਿਆ ਸੀ 655 ਮਗਰ। ਹੁਣ ਚੱਲਦੇ ਅਰਵਿੰਦਰ ਚਾਚੂ ਕੇ ਘਰੇ, ਉੱਥੇ ਪਿਆ ਬੈੱਡ। ਚਲੋ ਫਿਰ ਘਰੇ ਜਾ ਕੇ ਬੈੱਡ ਵੁੱਡ ਕੱਸਦੇ ਆ, ਮਿਲਦੇ ਤੁਹਾਨੂੰ ਜੀ। ਆਪਾਂ 655 ਲੈ ਕੇ ਤਾਂ ਆ ਗਏ ਸੀ ਅਰਵਿੰਦਰ ਚਾਚੂ ਕੇ ਘਰੇ, ਫਿਰ ਹੁਣ ਬੈੱਡ ਕੱਸਦੇ ਆ, ਮਿਲਦੇ ਤੁਹਾਨੂੰ। ਬੈੱਡ ਤਾਂ ਆਪਣੇ ਲੱਭ ਗਿਆ, ਆ ਪਿਆ। ਤੇ ਫਿਰ ਦੂਆ ਦਾ ਕੱਸਦੇ ਆ 654 ਤੇ, ਮਿਲਦੇ ਆ ਤੁਹਾਨੂੰ।
ਮੈਂ ਕਹਿੰਦਾ ਗੋਲੀ ਐਂ ਕਰ ਲੈ ਸਿੱਧੇ ਹੀ, ਸਿੱਧੇ ਹੀ ਕਰ ਲੈ ਐ ਚੱਕ ਮਾਰ ਤੇ।
ਹੈ ਆ ਤੇਰੇ ਵਾਲਾ ਪਾਸਾ ਮੂਹਰਲਾ ਬ੍ਰੇਕਾਂ ਕਰਨੀ।
ਚਲੋ। ਇੱਕ ਪਾਸਾ ਤਾਂ ਆਪਾਂ ਨੇ ਟੰਗਤਾ, ਦੂਜਾ ਪਾਸਾ ਪਾਪਾ ਹੁਣੀ ਲੈਣ ਗਏ ਹੋਏ ਨੇ, ਉਹ ਆ ਗਏ। ਫਿਰ ਉਹਨੂੰ ਵੀ ਇੱਧਰ ਟੰਗਦੇ ਆ। ਮੈਂ ਉੱਤੇ ਚੜ੍ਹ ਗਿਆ ਸੀਗਾ, ਮੈਂ ਕਿਹਾ ਬੈੱਡ 'ਚ ਫੜ ਲਾਂਗੇ। ਹਜੇ ਤਾਂ ਟਿਕਾਏ ਆ ਢਿੱਲਾ, ਫਿਰ ਪਹਿਲਾਂ ਇੱਕ ਵਾਰੀ ਟਿਕਾ ਕੇ ਇਹ ਬਾਅਦ ਟਾਈਟ ਕਰਾਂਗੇ। ਚਲੋ ਫਿਰ ਮਿਲਦੇ ਹਾਂ ਕੱਸ ਕੇ। ਓਕੇ। ਹਾਂਜੀ, ਆਪਾਂ ਨੇ ਬੈੱਡ ਤਾਂ ਕੱਸਤਾ ਤੇ ਚਾਚੂ ਟਾਈਟ ਕਰਨ ਲੱਗ ਗਏ ਤੇ ਬੋਰੀਆਂ ਤਾਂ ਤੜਕੇ ਹੀ ਲੱਦਾਂਗੇ। ਚਲੋ ਫਿਰ ਮਿਲਦੇ ਹਾਂ ਹੁਣ ਘਰੇ ਜਾ ਕੇ, ਬੈੱਡ ਬੁੱਡ ਕੱਸ ਕੇ ਮਿਲਦੇ ਹਾਂ ਘਰੇ ਜਾ ਕੇ। ਓਕੇ ਜੀ, ਆਪਾਂ ਬੈੱਡ ਤਾਂ ਲਿਆਏ ਸੀ ਲਾ ਤੇ ਉਹ ਜਿਹੜੀਆਂ ਬੋਰੀਆਂ ਪਾਉਣੀਆਂ ਨੇ ਉਹ ਆਪਾਂ ਸਵੇਰੇ ਪਾਵਾਂਗੇ। ਸਵੇਰੇ ਆਪਾਂ ਸਕੂਲ ਵੀ ਜਾਣਾ ਤੇ ਹੁਣ ਜਾਂਦੇ ਆਪਾਂ ਘਰ ਨੂੰ ਤੇ ਘਰੇ ਜਾ ਕੇ ਮਿਲਦੇ ਹਾਂ। ਓਕੇ। ਹਾਂਜੀ, ਆਪਾਂ ਬੈੱਡ ਕੱਸ ਕੇ ਤਾਂ ਆ ਗਏ ਸੀ ਘਰੇ ਤੇ ਕੱਲ੍ਹ ਨੂੰ ਡਰਾਈਵਰ ਦੇਖਦੇ ਆਉਣਗੇ ਜਾਂ ਨਹੀਂ। ਤੇ ਹੁਣ ਮੈਂ ਕਰਨ ਲੱਗਿਆ ਬਲੌਗ ਦੀ ਐਂਡਿੰਗ। ਦੱਸਿਓ ਬਲੌਗ ਕਿਹੋ ਜਿਹਾ ਲੱਗਿਆ ਤੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਮਿਲਦਾ ਤੁਹਾਨੂੰ ਅਗਲੇ ਬਲੌਗ 'ਚ। ਓਕੇ।